ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀ, ਗੁਰਸਿੱਖ ਕਦੇ ਵੀ ਆਪਣੇ ਸਤਿਗੁਰ ਦੇ ਕਿੰਤੂ ਪਰੰਤੂ ਨਹੀਂ ਕਰਦਾ। ਉਹ ਆਪਣੇ ਸਤਿਗੁਰ ਦੀ ਕਰਨੀ ਨੂੰ ਨਹੀਂ ਵੇਖਦਾ, ਉਹ ਸਿਰਫ ਸਤਿਗੁਰ ਦੇ ਹੁਕਮ ਦੇ ਵਿੱਚ ਹੀ ਰਹਿੰਦਾ ਹੈ, ਉਸ ਦੇ ਹੁਕਮ ਦੀ ਹੀ ਪਾਲਣਾ ਕਰਦਾ ਹੈ। ਜਿਹੜਾ ਹੁਕਮ ਦੇ ਵਿੱਚ ਰਹੇਗਾ, ਉਹ ਭਗਤ ਅਖਵਾਵੇਗਾ। ਜਿਹੜਾ ਉਸ ਦੇ ਹੁਕਮ ਦੇ ਵਿੱਚ ਨਹੀਂ ਹੋਵੇਗਾ, ਉਹ ਕਲਯੁਗ ਦੀ ਲਿਸਟ ਦੇ ਵਿੱਚ ਆਵੇਗਾ, ਕਿਉਂਕਿ ਇਹ ਪਰਮਾਤਮਾ ਦਾ ਹੁਕਮ ਆ ਮਾਤ ਲੋਕ ਦੇ ਵਿੱਚ। ਇੱਕ 20 ਫੱਗਣ 66 ਸਮ ਦੀਆਂ ਦੋ ਤਿੰਨ ਲਾਈਨਾਂ ਕਿ ਉਹ ਪਰਮੇਸ਼ਰ ਨੇ 24 ਗ੍ਰੰਥਾਂ ਦੀ ਰਚਨਾ ਕੀਤੀ ਮਾਤ ਲੋਕ ਦੇ ਵਿੱਚ, ਔਰ ਆਪਣੇ ਆਲੇ ਦੁਆਲੇ ਹੀ ਜਿਹੜੀ ਹਰਬਾਣੀ ਨੂੰ ਘੁਮਾਇਆ ਹੈ ਪਰਮਾਤਮਾ ਨੇ। ਪਾਤਸ਼ਾਹ ਜੀ ਨੇ ਕਿਹਾ, ਹਰਬਾਣੀ ਨੂੰ ਪੜ੍ਹਿਓ ਤੇ ਵਿਚਾਰਿਓ ਔਰ ਸਾਨੂੰ ਨਾ ਭੁੱਲਿਓ। ਨਾਰਦ ਕੀ ਕਹਿੰਦਾ? ਨਾਰਦ ਕਹੇ, ਜੇ ਮੈਂ ਪੰਡਤ ਬਣ ਕੇ ਸੁਣਾਵਾਂ ਗ੍ਰੰਥਾਂ ਵਾਲੀ ਬਾਣੀ। ਧਿਆਨ ਦਿਓ, ਭਗਵਾਨ ਆਪੇ ਨਜ਼ਰ ਆ ਜਾਊਗਾ ਕਿ ਜੇ ਮੈਂ ਪੰਡਤ ਬਣ ਕੇ ਸੁਣਾਵਾਂ ਗ੍ਰੰਥਾਂ ਵਾਲੀ ਬਾਣੀ, ਵਿਦਿਆਵਾਨ ਕਹੇ ਲੁਕਾਈਆ। ਦੁਨੀਆ ਫਿਰ ਕੀ ਕਹੂਗੀ? ਬੜਾ ਹੀ ਵਿਦਿਆਵਾਨੀ ਹੈ, ਬਹੁਤ ਹੁਸ਼ਿਆਰ ਹੈ। ਅੱਗੇ, ਜੇ ਮੰਦਰ ਮਸੀਤ ਸ਼ਿਵ ਦੁਆਲੇ ਮਠ ਗੁਰਦੁਆਰੇ ਜਾ ਕੇ ਮਸਤਕ ਰਗੜਾਂ ਪੇਸ਼ਾਨੀ, ਜੇ ਮੈਂ ਉੱਥੇ ਜਾ ਕੇ ਵੀ ਨੱਕ ਰਗੜਾਂ, ਫਿਰ ਸਾਰੇ ਕਹਿਣ ਗੁਰਮੁਖ ਚੰਗਾ ਨਜ਼ਰੀ ਆਈ ਹੈ, ਬੜਾ ਚੰਗਾ ਹੈ, ਬੜਾ ਗਿਆਨ ਹੈ ਇਸ ਨੂੰ। ਧਿਆਨ ਦਿਓ, ਬੜੀ ਇੰਪੋਰਟੈਂਟ ਲਾਈਨਾਂ ਹੈ, ਕਲੀਅਰ ਕਰਦੀਆਂ ਸਾਰਾ ਕੁਝ।
ਕੀ ਕਹਿਣਗੇ? ਇਹ ਬਹੁਤ ਹੀ ਅੱਛਾ ਹੈ, ਬੜਾ ਹੀ ਵਿਦਵਾਨੀ ਹੈ। ਜੇ ਮੈਂ ਆਖਾਂ, ਨਾਰਦ ਕੀ ਕਹਿੰਦਾ? ਜੇ ਮੈਂ ਆਖਾਂ ਸਿੱਧਾ ਮਿਲਿਆ ਉਸ ਪਾਤਸ਼ਾਹ ਸ਼ਹਿਨਸ਼ਾਹ ਪੁਰਖ ਕਾਲ ਜੋ ਸਭ ਤੇ ਕਰੇ ਮਿਹਰਬਾਨੀ। ਜੇ ਮੈਂ ਆਹ ਗੱਲ ਕਰਾਂ ਮਾਤ ਲੋਕ ਦੇ ਵਿੱਚ, ਮੈਨੂੰ ਭਗਵਾਨ ਮਿਲਿਆ ਹੈ, ਫਿਰ ਸਾਰੇ ਕੱਢਣ ਗਾਲੀ। ਉਹ ਫਿਰ ਸਾਰੇ ਗਾਲਾਂ ਕੱਢਣ। ਕੀ ਕਹਿਣਾ? ਕਹਿਣ, ਕਿੱਥੋਂ ਪ੍ਰਭ ਦਾ ਭਗਤ ਆ ਗਿਆ, ਰੌਲਾ ਰਿਆ ਪਾਈ ਆ। ਤੇ ਕਿੱਥੋਂ ਆ ਗਿਆ ਹੈ? ਧਿਆਨ ਦਿਓ ਅੱਗੇ। ਜਨ ਭਗਤੋ, ਇਸੇ ਤਰ੍ਹਾਂ ਹੁੰਦੀ ਤੁਹਾਨੂੰ ਹਾਨੀ। ਕਹੋ ਲੋਕਾਂ ਨੂੰ ਭਗਵਾਨ ਮਿਲਿਆ, ਇਹ ਤਾਂ ਸਦਾਈ ਹੋ ਗਿਆ ਏ। ਇਹ ਲਾਈਨਾਂ ਨੇ ਭਗਵਾਨ ਕਲੀਅਰ ਕੀਤਾ ਹੈ, ਕਲੀਅਰ ਕੀਤਾ ਹੈ ਭਗਵਾਨ। ਅੱਗੇ, ਜਨ ਭਗਤੋ, ਇਸੇ ਤਰ੍ਹਾਂ ਹੁੰਦੀ ਤੁਹਾਡੀ ਹਾਨੀ, ਮੈਂ ਤੁਹਾਨੂੰ ਦਿਆਂ ਸਮਝਾਈ ਆ। ਜੇ ਤੁਸੀਂ ਵੀ ਇੱਟਾਂ ਪੱਥਰਾਂ ਕਾਗਜ਼ ਕਲਮ ਸ਼ਾਹੀ ਤਨ ਵਜੂਦ ਪੂਜੋ ਜਿਸਮਾਨੀ, ਜੇ ਤੁਸੀਂ ਵੀ ਸੰਸਾਰ ਵਾਂਗੂ ਲੱਗ ਜਾਵੋ, ਤੁਹਾਨੂੰ ਵੀ ਸਮਾਜ ਦੇ ਵਡਿਆਈ ਆ। ਕਿਤਨਾ ਸਪਸ਼ਟ ਕੀਤਾ ਮੇਰੇ ਸਾਹਿਬ ਸੁਲਤਾਨ ਨੇ ਹਰ ਸੰਗਤ ਜੀਓ ਕਿ ਉਹ ਇੰਨਾ ਸੋਹਣਾ ਭਗਵਾਨ ਧਰਤੀ ਤੇ ਆਇਆ ਹੈ, ਆਪ ਜੀ ਨੂੰ ਸਾਰਿਆਂ ਨੂੰ ਜਬਰੀ ਭਗਤ ਬਣਾਇਆ ਉਸ ਪਰਮਾਤਮਾ ਨੇ। ਇੱਕ ਮੈਂ ਛੋਟਾ ਜਿਹਾ ਲੇਖ ਸਾਂਝਾ ਕਰਾਂਗਾ ਆਪ ਜੀ ਨਾਲ ਕਿ ਕਲਯੁਗ ਕੀ ਕਹਿ ਰਿਹਾ। ਇਹ ਗ੍ਰੰਥ ਨੰਬਰ 24 ਦੀ ਲਿਖਤ, ਪੇਜ ਨੰਬਰ 114। ਕਲਯੁਗ ਕਹੇ, ਪ੍ਰਭੂ ਤੇਰੇ ਚਰਨਾਂ ਵਿੱਚ ਕਦੇ ਨਾ ਕਰਾਂ ਗਦਾਰੀ, ਕਦੇ ਨਾ ਕਰਾਂ ਗਦਾਰੀ। ਗਦਾਗਰ ਹੋ ਕੇ ਹੋਕਾ ਦੇਵਾਂ ਥਾਂ ਥਾਈਆਂ। ਪ੍ਰਭੂ ਜੇ ਸੱਚ ਪੁੱਛੇਂ, ਪ੍ਰਭੂ ਜੇ ਸੱਚ ਪੁੱਛੇਂ, ਕਲਯੁਗ ਆਖੇ, ਮੇਰੇ ਤੋਂ ਬਿਨਾਂ ਦੁਨੀਆ ਵਿੱਚ ਕੋਈ ਨਹੀਂ ਤੇਰਾ ਪੁਜਾਰੀ। ਮੇਰੇ ਬਿਨਾਂ ਦੁਨੀਆ ਵਿੱਚ ਤੇਰਾ ਕੋਈ ਨਹੀਂ ਪੁਜਾਰੀ। ਅੱਖਰਾਂ ਨੂੰ ਪੜ੍ਹ ਪੜ੍ਹ ਕੇ ਤੇਰਾ ਨਾਮ ਗਏ ਭੁਲਾਈ ਆ। ਕਈ ਹਾਲੇ ਵੀ ਅੱਖਰ ਪੜ੍ਹੀ ਜਾਂਦੇ ਨੇ। ਐਵੇਂ ਮਾਰਦੇ ਲੰਮੀਆਂ ਉਡਾਰੀ, ਐਵੇਂ ਮਾਰਦੇ ਲੰਮੀਆਂ ਉਡਾਰੀ, ਅੰਦਰ ਵੜ ਵੜ ਬੈਠੇ ਧਿਆਨ ਲਗਾਈ ਆ। ਕਲਯੁਗ ਕਹੇ, ਮੇਰੇ ਸਾਹਿਬਾ, ਜੇ ਸੱਚ ਪੁੱਛੇਂ, ਸੱਚ ਪੁੱਛੇਂ, ਬਿਨ ਤੇਰੀ ਕਿਰਪਾ ਤੋਂ ਸਭ ਦੀ ਆਤਮਾ ਕੁਆਰੀ।
ਸਭ ਦੀ ਆਤਮਾ ਕੁਆਰੀ, ਕਿਤੇ ਭਗਵਾਨ ਲੱਭਣ ਨਾ ਚਲੇ ਜਾਈਏ ਅਸੀਂ ਵੀ। ਅੱਗੇ ਪਾਤਸ਼ਾਹ ਜੀ ਕੀ ਕਹਿੰਦੇ ਨੇ, ਕਲਯੁਗ ਕੀ ਕਹਿੰਦਾ, ਸੌਰੀ। ਅੰਤ ਸੁਹਾਗ ਨਜ਼ਰ ਕਿਸੇ ਨਾ ਆਈਆ, ਮੈਂ ਜਦੋਂ ਤੱਕਾਂ ਤੇ ਰੋਵਣ ਯਾਰੋ ਯਾਰੀ, ਹੰਝੂਆਂ ਹਾਰ ਬਣਾਈਆ। ਉਹ ਵੇਖ ਲੈ ਹਸਤੀ ਮੌਤ ਲਾੜੀ, ਖੁਸ਼ੀਆਂ ਦੇ ਢੋਲੇ ਗਾਈਆ। ਵਾਹ ਕਲਯੁਗਾ, ਤੇਰੀ ਇਹੋ ਜਿਹੀ ਫੁਲਵਾੜੀ, ਪੱਤ ਟਹਿਣੀ ਵਿੱਚ ਮਹਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹਰ ਸੱਚ ਦਾ ਹੁਕਮ ਇੱਕ ਵਰਤਾਈਆ। ਕਲਯੁਗ ਕਹੇ ਮੇਰੇ ਸਾਹਿਬ ਸੱਚ ਮੀਤ, ਜੋ ਨਜ਼ਰ ਕਿਸੇ ਨਾ ਆਇਂਦਾ, ਮੇਰੇ ਨਾਲ ਕਰੇ ਮੁਹੱਬਤ ਮੋਹ। ਜੋ ਕਿਸ ਨੂੰ ਨਜ਼ਰ ਨਹੀਂ ਆਇਆ, ਉਹ ਮੇਰੇ ਨਾਲ ਕੀ ਕਰ ਰਿਹਾ? ਮੋਹ ਕਰ ਰਿਹਾ। ਪਿਆਰ ਨਾਲ ਸਮਝਾਇਂਦਾ, ਸਭ ਦਾ ਕਰਮ ਧਰਮ ਲੈਣਾ ਖੋਹ, ਆਪਣਾ ਵੱਲ ਪ੍ਰਗਟਾਈਆ। ਇੱਕ ਗੱਲ ਯਾਦ ਰੱਖੀਂ ਕਲਯੁਗ। ਕਿਹੜੀ ਗੱਲ ਯਾਦ ਰੱਖੀਂ? ਜਿੱਥੇ ਆਵਾਜ਼ ਨਿਕਲੇ ਸੋ ਹੰਗ ਸੋ। ਇੱਕ ਗੱਲ ਯਾਦ ਰੱਖੀਂ ਕਲਯੁਗ, ਜਿੱਥੇ ਆਵਾਜ਼ ਨਿਕਲੇ ਸੋ ਹੰਗ ਸੋ, ਸੋ ਪੁਰਖ ਆਦਿ ਨਿਰੰਜਨ ਆਪ ਸੁਣਾਏਂਦਾ। ਜਿੱਥੇ ਭਗਤ ਇਸ ਸੋਨਾ ਢੋਲਾ ਗਾਣਗੇ ਤੇ ਇਹ ਆਵਾਜ਼ ਕਿਹਦੀ ਨਿਕਲੇਗੀ? ਸੋ ਪੁਰਖ ਆਦਿ ਨਿਰੰਜਨ ਆਪ ਸੁਣਾਏਂਦਾ। ਉਥੇ ਆਤਮਾ ਪਰਮਾਤਮਾ ਨਹੀਂ ਦੋ, ਦੋਹਾਂ ਦਾ ਇੱਕੋ ਰੂਪ ਨਜ਼ਰੀ ਆਈਂਦਾ। ਭਗਤ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਜਦੋਂ ਉਹ ਆਪਣੇ ਪਰਮਾਤਮਾ ਨੂੰ ਯਾਦ ਕਰਦਾ ਹੈ ਤਾਂ ਉਹ ਉਸ ਦਾ ਰੂਪ ਤੇ ਪਰਮਾਤਮਾ ਦਾ ਰੂਪ ਇੱਕ ਹੋ। ਇਹ ਸਿੱਖ ਦੀ ਵਿਵਸਥਾ ਹੁੰਦੀ ਹੈ। ਕਲਯੁਗ ਕਹੇ, ਅੱਗੇ ਕਲਯੁਗ ਹੋਰ ਕੁਝ ਕਹਿੰਦਾ, ਕਲਯੁਗ ਕਹੇ ਪ੍ਰਭੂ ਜੇ ਉਹਨਾਂ ਦੇ ਅੰਦਰੋਂ ਤੇਰੇ ਨੂਰ ਦਾ ਨੂਰ ਤੇ ਨਜ਼ਰ ਆਈ ਲੋ, ਲੋ ਇਨ ਤੀਜਾ ਵੇਖ ਵਿਖਾਇਂਦਾ, ਫਿਰ ਉੱਥੇ ਕਦੇ ਨਾ ਸਕਾਂ ਛੋਹ। ਫਿਰ ਮੈਂ ਉੱਥੇ ਕਦੇ ਨਹੀਂ ਸਕਦਾ, ਛੋਹ ਨਹੀਂ ਸਕਦਾ, ਮੇਰੀ ਉੱਥੇ ਔਕਾਤ ਨਹੀਂ ਰਹਿ ਜਾਂਦੀ। ਫਿਰ ਉੱਥੇ ਕਦੇ ਨਾ ਸਕਾਂ ਛੋਹ, ਦੂਰ ਦੁਰਾਡਾ ਸੀਸ ਝੁਕਾਇਂਦਾ, ਕਿਉਂ ਉਹ ਭਗਤ ਤੇਰੇ ਜੋਗੇ ਗਿਆ ਹੋ। ਫਿਰ ਪ੍ਰਭੂ ਮੈਂ ਵੀ ਉਹਨੂੰ ਸੀਸ ਨਿਵਾ ਦੇਣਾ, ਕਿਉਂਕਿ ਉਹ ਤੇਰੇ ਜੋਗਾ ਹੋ ਗਿਆ, ਉਹ ਤੇਰੇ ਦਵਾਰ 'ਚ ਜਾ ਕੇ ਵਿਕ ਗਿਆ, ਉਹ ਤੇਰਾ ਭਗਤ। ਭਗਤ ਇਸ ਤਰ੍ਹਾਂ ਦਾ ਹੁੰਦਾ ਹੈ, ਨਾ ਕਿ ਇੱਥੇ ਕੁਝ ਹੋਰ ਤੇ ਬਾਹਰ ਕੁਝ ਹੋਰ ਹੋ ਜਾਵੇ। ਅੱਗੇ, ਉਹ ਕਲਯੁਗ ਦੀ ਕਰਮ ਕਮਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹਰ ਸੱਚ ਦਾ ਹੁਕਮ ਇੱਕ ਸੁਣਾਇਂਦਾ। ਅੱਗੇ ਕਲਯੁਗ ਹੋਰ ਬਿਆਨ ਕਰਦਾ, ਸਮਾਂ ਬਹੁਤ ਲਿਮਟਿਡ ਆ, ਹੋਰ ਵੀ ਵੀਰ ਹੈਗੇ ਆ, ਦੋ ਤਿੰਨ ਲਾਈਨਾਂ ਹੋਰ ਆ। ਜਨ ਭਗਤੋ, ਬਿਨਾ ਪ੍ਰਭੂ ਤੋਂ ਅੰਤ ਕੋਈ ਕੰਮ ਨਹੀਂ ਆਉਣਾ। ਸਮਝਣ ਵਾਲੀ ਗੱਲ ਆ। ਜਗਤ ਕਾਮਨਾ ਨਾ ਕੋਈ ਚਤੁਰਾਈਆ, ਇਹ ਸਰੀਰ ਚਾਰ ਦਿਨ ਦਾ ਪਰੋਣਾ। ਇਹ ਸਰੀਰ ਚਾਰ ਦਿਨ ਦਾ ਪਰੋਣਾ ਏ। ਇਹ ਸਰੀਰ ਚਾਰ ਦਿਨ ਦਾ ਪਰੋਣਾ, ਜੋ ਆਇਆ ਸੋ ਉੱਠ ਜਾਈਆ। ਇਹ ਪ੍ਰਮਾਤਮਾ ਨੇ ਕੰਮ ਆਉਣਾ ਜੇ, ਬਾਕੀ ਹੋਰ ਜਗਤ ਦੀ ਕਿਸੇ ਵਸਤੂ ਨੇ ਜਾਂ ਕਿਸੇ ਵੀ ਚੀਜ਼ ਨੇ ਕੰਮ ਨਹੀਂ ਆਉਣਾ। ਮੈਂ ਇੱਕ ਗੱਲ ਦੱਸਾਂ, ਜਿਨ੍ਹਾਂ ਸੋਹੰਗ ਢੋਲਾ ਗਾਉਣਾ, ਤਿੰਨਾਂ ਮਿਲੇ ਤੁਰਦਾ ਮਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਦਾ ਰੰਗ ਆਪ ਰੰਗਾਈਆ। ਕਤਕ ਕਹੇ ਕਰਮ ਕਾਂਡ ਦਾ ਲੇਖਾ ਜਾਏ ਮੁੱਕ। ਕੌਣ ਕਹਿ ਰਿਹਾ? ਕਤਕ ਦਾ ਮਹੀਨਾ ਕਹਿ ਰਿਹਾ, ਕਰਮ ਕਾਂਡ ਦਾ ਲੇਖਾ ਜਾਏ ਮੁੱਕ, ਮੁਕੰਮਲ ਦਿਆਂ ਦਰੜਾਈਆ। ਜੋ ਜਨ ਤੂੰ ਮੇਰਾ ਮੈਂ ਤੇਰਾ ਪੜੇ ਤੁਕ। ਕਤਕ ਗੱਲ ਕਹਿ ਰਿਹਾ, ਲੇਖਾ ਖਤਮ ਕਿਹੜੀ ਤੁਕ ਨਾਲ? ਤੂੰ ਮੇਰਾ ਮੈਂ ਤੇਰਾ ਪੜੇ ਤੁਕ, ਮੰਜ਼ਲ ਚੜ੍ਹਦਿਆਂ ਕਦੇ ਨਾ ਜਾਵੇ ਰੁਕ। ਉਹ ਫਿਰ ਮੰਜ਼ਲ ਚੜ੍ਹਦਿਆਂ ਕਦੇ ਰੁਕਦਾ ਨਹੀਂ। ਐਡੀ ਪਾਵਰ ਆ, ਤੂੰ ਮੇਰਾ ਮੈਂ ਤੇਰੇ। ਅੱਗੇ ਹੋ ਨਾ ਕੋਈ ਅਟਕਾਈਆ। ਸਤਿਗੁਰ ਸ਼ਬਦ ਜਨ ਭਗਤ ਦੁਲਾਰੇ ਗੋਦੀ ਲੈ ਚੁੱਕ। ਚੁੱਕਿਆ ਹੈ ਆਪ ਜੀ ਨੂੰ ਸਭ ਨੂੰ ਗੋਦੀ 'ਚ ਪ੍ਰਮਾਤਮਾ ਨੇ। ਕੋਈ ਸ਼ੰਕਾ ਨਹੀਂ ਰਹਿਣ ਦਿੱਤੀ ਪਰਮਾਤਮਾ ਨੇ। ਜੇ ਕੋਈ ਹੈ ਤਾਂ ਉਹ ਸਾਡੀ ਘਾਟ ਆ, ਪ੍ਰਭੂ ਵੱਲ ਤੇ ਕੋਈ ਘਾਟ ਨਹੀਂ ਸੀ। ਜਨ ਭਗਤ ਦੁਲਾਰੇ ਗੋਦੀ ਲੈ ਚੁੱਕ, ਫੜ ਬਾਹੋਂ ਗਲੇ ਲੈ ਲਗਾਈਆ। ਸੱਚਖੰਡ ਦੁਆਰੇ ਧੁਰ ਦਰਬਾਰੇ ਦਰਗਾਹ ਸਾਚੀ, ਮੁਕਾਮੇ ਹੱਕ ਦੇਵੇ ਸੁੱਟ, ਸੱਚ ਟਿਕਾਣੇ ਆਪ ਟਿਕਾਈਆ। ਸੱਚ ਟਿਕਾਣੇ ਦੇ ਵਿੱਚ ਆਪ ਜੀ ਨੂੰ ਸਭ ਨੂੰ ਮਾਣ ਦਿੱਤਾ ਉਸ ਪਰਮਾਤਮਾ ਨੇ। ਕਤਕ ਕਹੇ, ਓ ਕਰਮਾਂ ਵਾਲਿਓ, ਓ ਨਿਹਕਰਮੀ ਦੀ ਪਈ ਲੁੱਟ।
ਲੁਟੇਰਿਓ ਲੁੱਟ ਲਿਓ ਚਾਈਂ ਚਾਈਆਂ, ਲੁੱਟ ਲਿਓ, ਕੁਝ ਖੱਟ ਕੇ ਜਾਣਾ, ਲੁੱਟ ਲਿਓ ਉਸ ਪ੍ਰਭੂ ਤੋਂ। ਲੁਟੇਰਿਓ ਲੁੱਟ ਲਿਓ ਚਾਈਂ ਚਾਈਆਂ, ਬਿਨਾਂ ਪੁਰਖ ਅਕਾਲੇ ਤੋਂ ਭਗਤਾਂ ਨੂੰ ਕਿਸੇ ਬਣਾਇਆ ਨਹੀਂ ਪੁੱਤ। ਇਹ ਹੁਣ ਲੁੱਟ ਲਿਓ ਕਿ ਉਹ ਅਕਾਲ ਪੁਰਖ ਤੋਂ ਬਿਨਾਂ ਕਿਸੇ ਨੇ ਕਦੇ ਕਿਸੇ ਨੂੰ ਪੁੱਤ ਨਹੀਂ ਬਣਾਇਆ। ਪੁਰਖ ਅਕਾਲੇ ਤੋਂ ਭਗਤਾਂ ਨੂੰ ਕਿਸੇ ਬਣਾਇਆ ਨਹੀਂ ਪੁੱਤ, ਗੋਦੀ ਗੋਦ ਨਾ ਕੋਈ ਟਿਕਾਈਆ। ਸਦਾ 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 ਤੁਹਾਡੀ ਸੁਹਾਂਜਣੀ ਰਹੇ ਰੁੱਤ, ਰੁੱਤੜੀ ਸਤਿਗੁਰ ਸ਼ਬਦ ਨਾਲ ਮਹਿਕਾਈਆ। ਕਤਕ ਕਹੇ ਮੈਂ ਸੱਚ ਦੱਸਾਂ, ਕੀ ਸੱਚ ਲੱਗਦਾ ਸਨ ਕਤਕ? ਮੈਂ ਸੱਚ ਦੱਸਾਂ, ਦਰ ਆਇਆਂ ਦੇ ਸਭ ਦੇ ਮਿਟ ਜਾਣੇ ਦੁੱਖ। ਦਰ ਆਇਆਂ ਦੇ ਸਭ ਦੇ ਮਿਟ ਜਾਣੇ ਦੁੱਖ। ਐਥੇ ਦੁਖੀਓ ਦੁੱਖ ਜਾਣੇ ਤਜਾਈਆ। ਘਰ ਜਾ ਕੇ ਖੁਸ਼ੀਆਂ ਦਾ ਮਾਣਨਾ ਸੁੱਖ। ਘਰ ਜਾ ਕੇ ਖੁਸ਼ੀਆਂ ਦਾ ਮਾਣਨਾ ਸੁੱਖ। ਸੁੱਖ ਸਾਹਿਬ ਸਤਿਗੁਰ ਝੋਲੀ ਵਿੱਚ ਰਖਾਈਆ। ਸਭ ਦਾ ਉਜਲ ਹੋਵੇ ਮੁਖ, ਸਭ ਦਾ ਉਜਲ ਹੋਵੇ ਮੁਖ। ਦੁਰਮਤ ਮੈਲ ਨ ਲਾਗੇ ਰਾਹੀਆ। ਫੇਰ ਆਉਣਾ ਪਏ ਨਾ ਜਨਨੀ ਕੁੱਖ। ਇਹ ਅਹੁਦਾ ਦਿੱਤਾ ਭਗਤਾਂ ਨੂੰ ਪ੍ਰਮਾਤਮਾ ਨੇ। ਫੇਰ ਆਉਣਾ ਪਏ ਨਾ ਜਨਨੀ ਕੁੱਖ, ਲੱਖ 84 ਫੰਦ ਕਟਾਈਆ। ਲੱਖ 84 ਦਾ ਫੰਦ ਕੱਟਿਆ ਹੈ ਉਸ ਪਰਮਾਤਮਾ ਨੇ। ਔਰ ਸਾਖਿਆਤ ਹੋ ਕੇ ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਇਹ ਧਰਤੀ ਤੇ ਆ ਕੇ ਵਡਿਆਈ ਦਿੱਤੀ ਆ ਕੇ। ਔਰ ਗਵਾਹੀਆਂ ਕਿਸ ਦੀਆਂ ਪਾ ਲਈਆਂ? ਕਤਕ ਕਹੇ, ਫੱਗਣ ਕਹੇ, ਵਿਸਾਖ ਕਹੇ, ਧਰਨੀ ਕਹੇ, ਆਕਾਸ਼ ਕਹੇ, ਗੰਗਾ ਕਹੇ, ਜਮਨਾ ਕਹੇ, ਸਰਸਵਤੀ ਕਹੇ, ਕਿਸੇ ਇਨਸਾਨ ਦੀ ਗਵਾਹੀ ਨਹੀਂ ਪਾਈ ਪਰਮਾਤਮਾ ਨੇ। ਸੋ ਇਹ ਵੇਲਾ ਹੈ, ਲੁਟੇਰੇ ਹੋ ਕੇ ਲੁੱਟਣਾ ਹੈ, ਅਕਾਲ ਪੁਰਖ ਨੂੰ ਆ ਕੇ ਲੁੱਟ ਲੈਣਾ ਹੈ। ਉਸਨੇ ਭੰਡਾਰ ਖੋਲ੍ਹਿਆ ਹੈ ਪਰਮਾਤਮਾ ਨੇ, ਖੁੱਲ੍ਹਾ। ਸੋ ਮੈਂ ਮਾਫੀ ਚਾਹਾਂਗਾ, ਸਮੇਂ ਨੂੰ ਮੁੱਖ ਰੱਖਦੇ ਹੋਇਆਂ ਮੈਂ ਖਿਮਾ ਚਾਹਾਂਗਾ। ਲੱਖ 84 ਫੰਦ ਕਟਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। Nehklank ਨਾਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮੇਟਣ ਹਾਰਾ ਕਲਯੁਗ ਅੰਧੇਰਾ ਗੁੱਪ। ਸਤਯੁਗ ਸਤ ਸੱਚ ਚੰਦ ਚਮਕਾਈਆ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਵੀਰ ਦਾ, ਬਹੁਤ ਸੋਹਣਾ ਲੇਖ ਸਾਂਝਾ ਕੀਤਾ। ਹੁਣ ਇਹ